ਆਏ ਕਹਿੰਦੇ ਜੱਗੂ, ਆਓ ਸਿਰਾ ਲਾ ਗਿਆ ਜੱਗੂ, ਆਓ ਚਿੱਟੀ ਦਾ ਮੇਲਾ ਬਣਾਉਂਦਾ ਜੱਗੂ। ਇਹ ਜੱਗੂ ਐ, ਇਹ ਜੱਗੂ ਐ।
ਦੋਸਤੋ, ਅੱਜ ਦੀ ਬਾਇਓਗ੍ਰਾਫੀ ਲੈ ਕੇ ਆਏ ਸੀ ਜੱਗੂ ਹਾਕਮ ਵਾਲੇ ਬਾਰੇ। ਦੋਸਤੋ, ਜੱਗੂ ਹਾਕਮ ਵਾਲੀਏ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ, ਜੋ ਕਿ ਅੱਜ ਕੱਲ੍ਹ ਬਹੁਤ ਤਕੜਾ ਕਬੱਡੀ ਖੇਡ ਰਿਹਾ ਹੈ ਤੇ ਜੌਲ ਨੰਗਲ ਦੇ ਵਿੱਚ ਤੁਸੀਂ ਸੁਲਤਾਨ ਨੂੰ ਲਾਏ ਜੱਫੇ ਤਾਂ ਦੇਖੇ ਹੀ ਹੋਣਗੇ।
ਆਏ ਕਹਿੰਦੇ ਜੱਗੂ, ਆਓ ਸਿਰਾ ਲਾ ਗਿਆ ਜੱਗੂ, ਆਓ ਚਿੱਟੀ ਦਾ ਮੇਲਾ ਬਣਾਉਂਦਾ ਜੱਗੂ। ਇਹ ਜੱਗੂ ਐ, ਇਹ ਜੱਗੂ ਐ।
ਇਸ ਤੋਂ ਇਲਾਵਾ ਇਸ ਸੀਜ਼ਨ ਦੇ ਵਿੱਚ ਉਹ ਖੀਵਾ ਕਲਾਂ ਤੇ ਚੀਮਾ ਜੋਧਪੁਰ ਦੀ ਧਰਤੀ ਤੇ ਬੈਸਟ ਰਹਿ ਚੁੱਕਿਆ ਤੇ ਬਹੁਤ ਐਂਡ ਕਰਾ ਰਿਹਾ ਅੱਜ ਕੱਲ੍ਹ। ਤੇ ਹੁਣ ਗੱਲ ਕਰਦੇ ਆਪਾਂ ਜੱਗੂ ਹਾਕਮ ਵਾਲੀ ਦੇ ਪਿੰਡ ਦੀ। ਜੱਗੂ ਹਾਕਮ ਵਾਲੀ ਦਾ ਪਿੰਡ ਹੈਗਾ ਜੀ ਹਾਕਮ ਵਾਲਾ, ਜ਼ਿਲ੍ਹਾ ਮਾਨਸਾ ਦੇ ਵਿੱਚ, ਤੇ ਉਹਨਾਂ ਦੀ ਡੇਟ ਆਫ ਬਰਥ ਹੈਗੀ ਜੀ ਪੰਜ ਫਰਵਰੀ ਉੱਨੀ ਸੌ ਅਠਾਨਵੇਂ ਤੇ ਉਹਨਾਂ ਦਾ ਜਨਮ ਪਿੰਡ ਨਾਨਕਾ ਰੰਗੜਿਆਲ ਵਿੱਚ ਹੋਇਆ। ਤੇ ਹੁਣ ਗੱਲ ਕਰਦੇ ਉਹਨਾਂ ਦੀ ਫੈਮਿਲੀ ਦੀ। ਉਹਨਾਂ ਦੀ ਫੈਮਿਲੀ ਦੇ ਵਿੱਚ ਉਸਦੇ ਮਾਤਾ ਪਿਤਾ ਤੋਂ ਇਲਾਵਾ ਇੱਕ ਭਰਾ ਰਹਿੰਦਾ ਏ। ਉਸਦੇ ਪਿਤਾ ਦਾ ਨਾਮ ਹੈਗਾ ਜੀ ਪਹਿਲਵਾਨ ਸਿੰਘ ਅਤੇ ਮਾਤਾ ਦਾ ਨਾਮ ਹੈਗਾ ਜੀ ਕਿਰਨਪਾਲ ਕੌਰ ਤੇ ਭਰਾ ਦਾ ਨਾਮ ਹੈਗਾ ਜੀ ਗੁਰਪ੍ਰੀਤ ਸਿੰਘ। ਤੇ ਗੱਲ ਕਰੀਏ ਜੱਗੂ ਦੀ ਪੜ੍ਹਾਈ ਦੀ ਤਾਂ ਜੱਗੂ ਪਲੱਸ ਟੂ ਪਾਸ ਆ ਜੀ, ਜਿਸ ਨੇ L A D M D A V Public School Budhlada ਤੋਂ ਪਲੱਸ ਟੂ ਕੀਤੀ ਸੀ। ਤੇ ਹੁਣ ਗੱਲ ਕਰਦੇ ਹਾਂ ਆਪਾਂ ਜੱਗੂ ਦੇ ਕੋਚ ਦੀ। ਜੱਗੂ ਆਪਣਾ ਕੋਚ ਮੰਨਦੇ ਆ ਜੀ ਬੈਲੀ ਬਰਨਾਲਾ ਨੂੰ। ਤੇ ਹੁਣ ਗੱਲ ਕਰਦੇ ਹਾਂ ਆਪਾਂ ਉਹਨਾਂ ਦੇ ਜਿੱਤੇ ਹੋਏ ਇਨਾਮਾਂ ਦੀ। ਜੱਗੂ ਜੀ ਹੁਣ ਤੱਕ ਪੰਜ ਐਲ ਈ ਡੀਆਂ, ਤਿੰਨ ਸੋਨੇ ਦੀਆਂ ਮੁੰਦੀਆਂ, ਤਿੰਨ ਸਕੂਟਰ ਤੇ ਚਾਰ ਮੋਟਰਸਾਈਕਲ ਜਿੱਤ ਚੁੱਕਿਆ। ਤੇ ਇਸ ਤੋਂ ਇਲਾਵਾ ਉਸ ਨੂੰ ਅਹਿਮਦਪੁਰ ਦੇ ਵਿੱਚ ਆਲਟੋ ਗੱਡੀ ਸਨਮਾਨ ਵਿੱਚ ਮਿਲੀ ਸੀ, ਬਹਾਦਰਪੁਰ ਵਿੱਚ ਰੇਂਜਰ ਸਾਈਕਲ ਮਿਲੀ ਸੀ। ਇਸ ਦੇ ਪਿੰਡ ਹਾਕਮਵਾਲਾ ਦੇ ਲੋਕਾਂ ਨੇ ਉਸ ਨੂੰ ਬੁਲਟ ਮੋਟਰਸਾਈਕਲ ਸਨਮਾਨ ਵਿੱਚ ਕੀਤਾ ਸੀ। ਇਸ ਤੋਂ ਇਲਾਵਾ ਜੀ ਉਹਦੇ ਪਸੰਦੀਦਾ ਰੇਡਰ ਤੇ ਜਾਫੀ ਹੈਗਾ ਜੀ, ਪਸੰਦੀਦਾ ਰੇਡਰ ਹੈਗਾ ਜੀਵਨ ਮਾਨੂਕੇ ਅਤੇ ਪਸੰਦੀਦਾ ਜਾਫੀ ਹੈਗਾ ਜੀ ਜੱਗਾ ਚਿੱਟੀ। ਤੇ ਹੁਣ ਗੱਲ ਕਰਦੇ ਉਹਨਾਂ ਦੇ ਵਿਆਹ ਦੀ ਜੀ। ਉਹਨਾਂ ਦਾ ਵਿਆਹ ਦੋ ਮਈ ਨੂੰ ਹੋਇਆ ਸੀ ਤੇ ਉਹ ਮੈਰਿਡ ਨੇ। ਤੇ ਆਪਾਂ ਜੱਗੂ ਦੇ ਬਾਹਰ ਦੀ ਟੂਰ ਕਰੀ ਤਾਂ ਜੱਗੂ ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲੀ ਵਾਰ ਦੁਬਈ ਖੇਲ ਕੇ ਆਇਆ ਤੇ ਇਸ ਸੀਜ਼ਨ ਉਸਨੇ ਨਿਊਜ਼ੀਲੈਂਡ ਜਾਣਾ ਸੀ, ਪਰ ਲੋਕਡਾਊਨ ਕਰਕੇ ਜਾ ਨਹੀਂ ਸਕੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਜੱਗੂ ਦੀ ਅਕੈਡਮੀਆਂ ਦੇ ਵਿੱਚ, ਤਾਂ ਜੱਗੂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਪਹਿਲੀ ਵਾਰ ਸ਼ੰਕਰਾਪੁਰੀ ਕਬੱਡੀ ਕਲੱਬ ਵੱਲੋਂ ਮੈਚ ਖੇਲੇ, ਜੋ ਕਿ ਪੰਜਾਬ ਫੈਡਰੇਸ਼ਨ ਦੀ ਅਕੈਡਮੀ ਹੈ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਉਸਨੇ ਭਗਵਾਨਪੁਰ ਮਾਝਾ ਜੁਆਇਨ ਕੀਤਾ, ਜੋ ਕਿ ਐਮ ਐਲ ਕੇ ਦੇ ਅੰਡਰ ਆਉਂਦੀ ਹੈ। ਤੇ ਦੋਸਤੋ, ਜੱਗੂ ਨੇ ਜਦੋਂ ਪਹਿਲੀ ਵਾਰ ਸਨੇਰ ਤੋਂ ਆਪਣਾ ਮੋਟਰਸਾਈਕਲ ਜਿੱਤਿਆ ਸੀ ਤਾਂ ਉਸਨੇ ਦਾਨ ਕੀਤਾ ਸੀ, ਜਿਸ ਨਾਲ ਉਸਨੂੰ ਬਹੁਤ ਜ਼ਿਆਦਾ ਲੋਕਾਂ ਨੇ ਪਸੰਦ ਕੀਤਾ ਕਿ ਇਹ ਪਲੇਅਰ ਤਾਂ ਤਕੜਾ ਹੈਗਾ ਹੀ ਹੈਗਾ ਤੇ ਇਨਸਾਨ ਵੀ ਬਹੁਤ ਚੰਗਾ। ਤੇ ਹੁਣ ਗੱਲ ਕਰੀਏ ਇਸ ਦੇ ਟੌਪ ਦੇ ਮੈਚਾਂ ਦੀ ਤਾਂ ਜੌਲ ਨੰਗਲ ਦੇ ਵਿੱਚ ਇਸ ਸੀਜ਼ਨ ਦੇ ਵਿੱਚ ਇਸਨੇ ਐਂਡ ਕਰਾਈ ਸੀ। ਇਸ ਤੋਂ ਇਲਾਵਾ ਜਦੋਂ ਇਹ ਪਹਿਲੀ ਵਾਰ ਐਮ ਐਲ ਕੇ ਦਾ ਮੈਚ ਖੇਲਿਆ ਸੀ ਧਾਲੀਵਾਲ, ਤਾਂ ਇਸਨੇ ਪੰਜ ਜੱਫੇ ਲਾਏ ਸੀ ਫਾਈਨਲ ਮੈਚ ਦੇ ਵਿੱਚ, ਪਰ ਅਨਫੋਰਚੂਨੇਟਲੀ ਗੋਪੀ ਫਰੰਦੀਪੁਰੇ ਛੇ ਜੱਫੇ ਲਾ ਗਿਆ ਤੇ ਬੈਸਟ ਜਾਫੀ ਰਿਹਾ। ਇਸ ਤੋਂ ਇਲਾਵਾ ਬਛਵਾਣੇ ਦੇ ਵਿੱਚ ਫਾਈਨਲ ਮੈਚ ਦੇ ਵਿੱਚ ਜੱਗੂ ਪੰਜ ਜੱਫੇ ਲਾ ਕੇ ਬੈਸਟ ਤਾਂ ਭਾਵੇਂ ਨਹੀਂ ਬਣ ਸਕਿਆ, ਪਰ ਲੋਕਾਂ ਦੇ ਦਿਲ ਜਿੱਤਦਾ ਰਿਹਾ। ਤੇ ਅਸੀਂ ਹੋਪ ਕਰਦੇ ਐਸੇ ਤਰ੍ਹਾਂ ਹੀ ਜੱਗੂ ਲੋਕਾਂ ਦੇ ਦਿਲ ਜਿੱਤਦਾ ਰਹੇ ਤੇ ਆਪਣੀ ਖੇਡ ਦੇ ਨਾਲ ਲੋਕਾਂ ਦਾ ਮਨੋਰੰਜਨ।